ਅੱਛਾ।
ਮੇਰਾ ਪੁੱਤ ਲੱਗਿਆ ਆਲੂ ਨਾਲ ਰੋਟੀ ਖਾਣਾ। ਇਹ ਸਿਰਫ ਆਲੂ ਨਾਲ ਰੋਟੀ ਖਾਂਦਾ।
ਲੋ, ਆ ਡਿਨਰ ਖਾ ਲਓ।
ਹਾਂ, ਤੁਸੀਂ ਕਲੇ ਦਾ ਬਣਾਇਆ ਹੋਇਆ ਡਿਨਰ ਖਾ ਲਓ। ਨੀਚੇ ਨੂੰ ਕਰਨਾ ਤੇ ਦਿਸੇ, ਨੀਚੇ ਕਰ, ਹੋਰ ਨੀਚੇ ਕਰ। Lollipop, juice, French fry.
Donut.
ਹੋਰ ਕੀ?
ਡੋਨਟ।
ਡੋਨਟ, ਅੱਛਾ, ਚਲ ਜੋ ਵੀ ਆ, ਤੁਸੀਂ ਆਪੇ ਦੇਖ ਦੂਖ ਕੇ ਸਮਝ ਜਾਓ। ਆ ਵਿੱਚ ਚਮਚੇ ਰੱਖੇ ਹੋਏ ਨੇ। ਲੈ ਫੜ, ਮੂੰਹ ਖੋਲ।
ਹਾਂ।
ਤੇ ਮੈਂ ਰੋਟੀ ਖਾ ਲਈ, ਮੈਂ ਹੁਣੇ ਖਾ ਕੇ ਹਟੀ ਹਾਂ। ਤੇ ਤਿੰਨ ਅੰਬਾਂ ਨੂੰ ਦਿੱਤਾ ਸੀ ਮਾਵਾਂ ਧੀਆਂ ਨੇ ਗੇੜਾ। ਮੇਰੇ ਪੁੱਤ ਨੇ ਖਾਧਾ ਅੱਧਾ ਕੁ ਅੰਬ, ਅੱਧੇ ਤੋਂ ਵੀ ਘੱਟ ਮੈਂ ਹੀ ਖਾਧਾ।
ਨਹੀਂ, ਆ ਸੱਚੀ ਤਾਂ ਹੈ।
ਹਾਂ, ਸੱਚੀ ਦਾ ਏ। ਮੈਂ ਹੁਣੇ ਰੋਟੀ ਖਾ ਕੇ ਹਟੀ ਹਾਂ ਤੇ ਅੰਬ ਉਂਬ ਖਾ ਕੇ ਅਸੀਂ ਵਿਹਲੇ ਹਾਂ, ਤੇ ਹੁਣ ਮੇਰਾ ਪੁੱਤ ਖਾਣ ਲੱਗਿਆ। ਮੇਰਾ ਪੁੱਤ ਆਲੂ ਨਾਲ ਰੋਟੀ ਖਾਂਦਾ।
ਮੈਂ ਮੈਨੂੰ ਕਰਨਾ ਆਉਂਦਾ ਹੈ। ਹਮ ਨੋਟ।
ਪਹਿਲਾਂ ਇਹਨੂੰ ਮੈਂ ਪੁੱਛਿਆ, ਤੂੰ ਰੋਟੀ ਖਾਣੀ ਆ? ਜਦੋਂ ਮੈਂ ਰੋਟੀ ਪਕਾਉਂਦੀ ਆ ਨਾ, ਇਹਨੂੰ ਮੈਂ ਪੁੱਛਦੀ ਆ, ਕਿਉਂਕਿ ਇਹ ਖਾਂਦਾ ਲੱਛਾ ਪਰੌਂਠਾ ਤੇ ਬੰਦਾ ਕਹਿੰਦਾ ਮੈਂ ਰੋਟੀ ਖਾਣੀ ਨਹੀਂ। ਠੀਕ ਆ, ਫਿਰ ਮੈਂ ਰੋਟੀ ਬਣਾ ਲਈ, ਮੈਂ ਲੱਛਾ ਪਰੌਂਠਾ ਬਣਾਇਆ ਨਹੀਂ। ਜਦੋਂ ਰੋਟੀ ਬਣ ਗਈ, ਫਿਰ ਕਹਿੰਦੀ ਲੱਛਾ ਪਰੌਂਠਾ ਬਣਾ ਕੇ ਦਿਓ। ਮੈਂ ਕਿਹਾ ਹੁਣ ਮੇਰੇ ਤੋਂ ਨਹੀਂ ਬਣਦਾ ਗਾ।
ਹਲੋ।
ਮੂੰਹ ਖੋਲੋ। ਟਾਈਮ ਦੇਖ ਸਕਦੇ ਹੋ ਤੁਸੀਂ, ਸ਼ਾਮ ਦੇ ਵੱਜ ਚੁੱਕੇ ਨੇ ਚਾਰ। ਇੱਧਰੋਂ ਟੇਢੀ ਬੈਠੀ ਮੈਂ, ਪਤਾ ਨਹੀਂ ਚਾਰ ਵੀਹ ਹੋਇਆ ਕਿ ਚਾਰ ਪੱਚੀ ਹੋਇਆ, ਪਤਾ ਨਹੀਂ ਕਿੰਨੇ ਕੁ, ਪੱਚੀ ਤਾਂ ਨਹੀਂ ਹੋਏ ਹੋਣੇ, ਪੰਦਰਾਂ ਵੀਹ ਕੁ ਦਿਸ ਰਹੇ ਨੇ ਮੈਨੂੰ ਇੱਥੋਂ ਕੁ। ਸ਼ਾਮ ਹੋ ਚੁੱਕੀ। ਅੱਜ ਇਹਨੇ ਗੁੱਸੇ ਦੀ ਮਾਰੀ ਨੇ ਰੋਟੀ ਨਹੀਂ ਖਾਧੀ ਵੀ ਲੱਛਾ ਪਰੌਂਠਾ ਨਹੀਂ ਬਣਾਇਆ। ਹਾਂਜੀ ਹਾਂਜੀ।
ਦੋਨਾਂ ਦਾ ਹੁੰਦਾ।
ਫਿਰ ਮੈਂ ਵੀ ਨਹੀਂ ਰੋਟੀ ਖਾਧੀ। ਚਲੋ ਇਹਨੇ ਨਹੀਂ ਖਾਧੀ, ਮੈਂ ਕਿਵੇਂ ਖਾ ਲਾਂਦੀ ਰੋਟੀ? ਹੁਣ ਇਹਨੇ ਰੋਟੀ ਮੰਗੀ ਆ, ਕਹਿੰਦੀ ਫਿਰ ਮੈਨੂੰ ਆਲੂ ਨਾਲੇ ਖਵਾ ਦੇ, ਜੇ ਲੱਛਾ ਪਰੌਂਠਾ ਨਹੀਂ ਦੇ ਸਕਦੀ ਮੈਨੂੰ। ਬੜਾ ਟਕਾ ਕੇ ਜਿਹਨੇ ਮਿਹਣਾ ਮਾਰਿਆ, ਜੇ ਲੱਛਾ ਪਰੌਂਠਾ ਨਹੀਂ ਖਵਾ ਸਕਦੀ, ਆਲੂ ਨਾਲੇ ਖਵਾ ਦੇ। ਫਿਰ ਮੈਂ ਵੀ ਆਪਦੀ ਰੋਟੀ ਥਾਲੀ 'ਚ ਪਾ ਲਈ ਨਾਲੇ। ਫਿਰ ਮੈਂ ਤਿੰਨ ਅੰਬ ਲੈ ਕੇ ਆਈ ਧੋ ਕੇ। ਫਿਰ ਇਹਨੇ ਤਾਂ ਥੋੜ੍ਹਾ ਜਿਹਾ ਖਾਧਾ, ਇਹਨੂੰ ਪਸੰਦ ਨਹੀਂ ਆਇਆ, ਫਿਰ ਮੈਂ ਹੀ ਖਾਧੀ ਆ। ਅਤੇ ਰੋਟੀ ਹੁਣ ਖਾਧੀ ਆ ਮੈਂ। ਸਵੇਰ ਦੀ ਭੁੱਖ ਇੰਨੀ ਲੱਗੀ ਸੀ, ਪਰ ਮੈਂ ਖਾਧੀ ਨਹੀਂ। ਕਿਵੇਂ ਖਾ ਲੈਂਦੀ ਮੈਂ, ਜਦੋਂ ਮੇਰਾ ਬੱਚਾ ਹੀ ਭੁੱਖਾ ਬੈਠਾ ਸੀ? ਮਾਂ ਕਿਵੇਂ ਰੋਟੀ ਖਾ ਸਕਦੀ ਹੈ? ਹੁਣ ਅਸੀਂ ਚਾਰ ਵਜੇ ਰੋਟੀ ਖਾਣ ਲੱਗੀਆਂ, ਰਾਤ ਦੀ ਖਾਧੀ ਹੋਈ ਆ। ਇਹ ਤਾਂ ਦਿਹਾੜੀ 'ਚ ਦਸ ਵਾਰ ਸ਼ੀਸ਼ੀ ਪੀ ਲੈਂਦਾ। ਛੱਲੀ ਵਾਲਾ ਭਾਈ ਆਇਆ, ਛੱਲੀ ਅਸੀਂ ਡੇਲੀ ਲੈਣੀ ਆ। ਇੱਕ ਛੱਲੀ ਤਾਂ ਸਾਡੀ ਪੱਕੀ ਆ, ਬਾਕੀ ਦੋ ਲੈ ਲਏ, ਤਿੰਨ ਲੈ ਲਏ, ਇਹਦੀ ਮਰਜ਼ੀ ਆ।
ਹਾਂ।
ਛੱਲੀ ਖਾ ਲਈ ਪਹਿਲਾਂ, ਫਿਰ ਸ਼ੀਸ਼ੀ ਸ਼ੂਸ਼ੀ ਪੀ ਲਈ, ਫਿਰ ਫਰੂਟੀ ਪੀ ਲਈ ਦੋ ਵਾਰ ਇਹਨੇ। ਚੀਜ਼ੀਆਂ ਚੂਜੀਆਂ ਕੁਛ ਖਾ ਲੈਂਦੀ, ਬਿਸਕੁਟ ਭੁਜੀਆ ਭਾਜੀਆ ਖਾ ਲੈਂਦੀ। ਇੱਥੇ ਡੱਬਾ ਪਿਆ ਸੀ, ਪਤਾ ਨਹੀਂ ਕਿੱਥੇ ਲਈ ਬੈਠੇ ਸੀਗੇ। ਖਾ ਪੀ ਕੇ ਹੁਣ ਅੱਜ ਮੈਂ ਪਾਰਲਰ ਜਾਣਾ ਸੀ, ਹਜੇ ਤੱਕ ਨਹੀਂ ਗਈ। ਕੱਲ੍ਹ ਗਏ ਸੀ ਅਤੇ ਕੱਲ੍ਹ ਟਾਈਮ ਨਹੀਂ ਸੀਗਾ ਉਹਨਾਂ ਕੋਲੇ। ਇੱਕ ਰਿਬੋਂਡਿੰਗ ਸੀ, ਦੋ ਸਮੂਥਿੰਗ ਸੀ। ਉਹ ਕਹਿੰਦੇ ਵੀ ਅੱਜ ਤਾਂ ਟਾਈਮ ਨਹੀਂ, ਵੀ ਤੈਨੂੰ ਦੋ ਘੰਟੇ ਲੱਗ ਜਾਣੇ ਨੇ, ਵੀ ਤੂੰ ਕੱਲ੍ਹ ਨੂੰ ਹੀ ਆਈ। ਹੁਣ ਮੈਂ ਅੱਜ ਜਾਣਾ।
ਮੰਮਾ, ਮੈਂ ਕਿੱਥੇ ਗਾਲਾਂ?
ਹਾਂਜੀ, ਮੈਂ ਤੇ ਜੋਤ ਆ ਚੁੱਕੀ ਹਾਂ ਪਾਰਲਰ। ਜੋਤ ਨੇ ਥਰੈਡ ਵਾਸ਼ ਕਰਾ ਲਿਆ, ਡਰੈਲ ਕਰ ਰਹੇ ਨੇ। ਬਸ ਮੈਂ ਵੀ ਥਰੈਡ ਵਾਸ਼ ਕਰਾ ਲਿਆ ਅਤੇ ਹੁਣ ਕਲਰ ਕਰਨ ਲੱਗੇ ਨੇ। ਦੀਦੀ ਬਸ ਕਰੀਮਾਂ ਮਿਕਸ ਕਰ ਰਹੀ ਆ।
ਹਾਂਜੀ, ਅਸੀਂ ਪਾਰਲਰ ਤੋਂ ਆ ਚੁੱਕੇ ਹਾਂ ਘਰੇ ਤੇ ਘਰ ਆਉਂਦਿਆਂ ਸਾਰ ਹੀ ਬੰਦੇ ਨੂੰ ਇੰਨੀ ਜ਼ਿਆਦਾ ਨੀਂਦ ਆਈ ਨਾ। ਤੁਸੀਂ ਦੇਖੋ ਆ ਪੈਣ ਦਾ ਤਰੀਕਾ, ਮੈਂ ਤਰੀਕਾ ਦਿਖਾਉਂਦੀ ਆ। ਸ਼ੀਸ਼ੀ ਦਿੱਤੀ ਆ ਬਣਾ ਕੇ ਮੈਂ ਦਵਾ ਦਵ, ਮੈਂ ਕਿਹਾ ਵੀ ਪੀ ਲਈ। ਆ ਇੱਕ ਘੁੱਟ ਨਹੀਂ ਭਰੀ, ਉਵੇਂ ਸ਼ੀਸ਼ੀ ਪਈ ਆ। ਆ ਪੈਣ ਦਾ ਤਰੀਕਾ ਦੇਖੋ, ਹਨੂਮਾਨ ਬਣਿਆ ਹੋਇਆ, ਠੀਕ ਆ। ਇਹਨੂੰ ਚੱਕ ਕੇ ਮੈਂ ਹੁਣੇ ਬੈੱਡਾਂ ਤੇ ਪਾਉਂਦੀ ਆ। ਇੰਨੀਆਂ ਇਹਦੀਆਂ ਅੱਖਾਂ ਮਿਚ ਰਹੀਆਂ ਸੀ ਨਾ ਜਦੋਂ ਆਈ ਆ ਇਹ, ਇੰਨੀਆਂ ਇਹਦੀਆਂ ਅੱਖਾਂ ਮਿਚ ਰਹੀਆਂ ਸੀ, ਇੰਨੀ ਨੂੰ ਨੀਂਦ ਆ ਰਹੀ ਸੀ ਨਾ ਇੰਨੀ ਜ਼ਿਆਦਾ, ਬਹੁਤ ਜ਼ਿਆਦਾ। ਉੱਥੇ ਵੀ ਬੈਠੀ ਹੈ, ਸੋਈ ਗਈ ਆ। ਚੀਜ਼ੀਆਂ ਐਡਾ ਵੱਡਾ ਲਿਫਾਫਾ ਭਰ ਕੇ ਲੈ ਕੇ ਗਈ ਆ। ਜਦੋਂ ਵੀ ਮੈਂ ਪਾਰਲਰ ਜਾਣਾ, ਮੈਨੂੰ ਪਤਾ ਸੀ ਵੀ ਦੋ ਘੰਟੇ ਦਾ ਕੰਮ ਹੈਗਾ ਪਾਰਲਰ ਦੇ ਵਿੱਚ। ਜਦੋਂ ਵੀ ਦੋ ਘੰਟੇ ਦਾ ਕੰਮ ਹੋਵੇ, ਪਹਿਲਾਂ ਮੈਂ ਬਾਂਸਲ ਦੀ ਦੁਕਾਨ 'ਤੇ ਪਹੁੰਚਦੀ ਹਾਂ। ਬਸ ਹੁਣ ਮੈਂ ਕਿਹਾ, ਅੰਕਲ, ਮੈਂ ਦੋ ਘੰਟੇ ਪਾਰਲਰ 'ਚ ਬੈਠਣਾ, ਦੋ ਘੰਟੇ ਬੰਨਣੀ ਆ। ਉਹਨੇ ਆਹ ਚੀਜ਼ੀਆਂ ਦਿੱਤੀਆਂ ਲਿਫਾਫਾ ਭਰ ਕੇ। ਹੁਣ ਨਾ ਮੈਂ ਅਲਮਾਰੀ 'ਚ ਰੱਖਤੀ। ਮੈਂ ਕਿਹਾ ਕਾਕਾ ਆ ਗਿਆ ਤਾਂ ਉਹਨੇ ਸਾਰੀਆਂ ਖਾ ਲੈਣੀਆਂ ਨੇ, ਇਹਨੇ ਪਿੱਟਣਾ, ਇਸ ਲਈ ਮੈਂ ਲੁਕੋਤੀਆਂ ਤੇ ਅਲਮਾਰੀ 'ਚ। ਮੈਂ ਕਿਹਾ ਸਵੇਰੇ ਉੱਠ ਕੇ ਖਾ ਲੂਗੀ। ਤੇ ਜਿਹੜਾ ਏਸੀ ਸੀਗਾ ਆਪਣਾ, ਤੁਹਾਨੂੰ ਮੈਂ ਪਰਦੇ ਸਾਈਡ ਤੇ ਕਰਕੇ ਦਿਖਾਉਣੀ। ਏਸੀ ਰੱਖਤਾ ਇੱਧਰ ਆਪਾਂ ਨੇ। ਆਹ ਤਾਂ ਹੋ ਗਿਆ ਏਸੀ, ਉਹ ਏਸੀ ਹੋ ਗਿਆ, ਏਸੀ ਦਾ ਪੱਖਾ ਹੋ ਗਿਆ ਤੇ ਆਹ ਉੱਪਰ ਹੋ ਗਿਆ ਆਪਣਾ ਹੀਟਰ ਪਿਆ ਤੇ ਉਹ ਵੋਲਟ ਮੀਟਰ ਪਿਆ ਫਰਿੱਜ ਦਾ। ਇੱਧਰਲੇ ਘਰ ਜਾ ਕੇ ਹਜੇ ਤੱਕ ਮੈਂ ਵੋਲਟ ਮੀਟਰ ਨਹੀਂ ਲਾਇਆ ਫਰਿੱਜ ਦੇ ਉੱਤੇ। ਮੈਂ ਫਰਿੱਜ ਦੇ ਵੋਲਟ ਮੀਟਰ ਹਮੇਸ਼ਾ ਲਾ ਕੇ ਰੱਖਦੀ ਜਦੋਂ ਲਾਈਟ ਵੱਧ ਘੱਟ ਆ ਜਾਵੇ ਤਾਂ ਕਰਕੇ, ਹੈ ਨਾ। ਤੇ ਹਜੇ ਆਹ ਪਰਦੇ ਤਾਰੂੰਗੀ। ਇਹ ਪਰਦੇ ਨਾ ਬਹੁਤ ਜ਼ਿਆਦਾ ਲੰਬੇ ਨੇ, ਨੀਚੇ ਲੱਗਦੇ, ਉਹ ਤਾਂ ਬਾਹਲਾ ਹੀ ਜ਼ਿਆਦਾ ਲੰਬਾ ਆ ਹੈ, ਚਾਦਰ ਵਾਂਗੂ ਵਿਛਦਾ। ਹਜੇ ਇਹ ਛੋਟਾ ਕਰਨਾ ਨੂੰ ਫੋਲਡ ਕਰ ਦੂੰਗੀ। ਆਹ ਵਾਲੇ ਪਰਦੇ ਉੱਚੇ ਨੇ, ਵੈਸੇ ਸੋਹਣੇ ਵੀ ਲੱਗਦੇ ਨੇ, ਹੈ ਨਾ, ਕਿਉਂਕਿ ਜਿਵੇਂ ਉੱਧਰ ਕੱਪੜੇ ਕੁੱਪੜੇ ਧੋਂਦੇ ਆ ਵੀ ਗਿੱਲੇ ਹੋਣ ਤੋਂ। ਤੇ ਇੱਕ ਤਾਂ ਸੋਚ ਰਹੀ ਇਹੀ ਰਹਿਣ ਦਾ, ਕਈ ਵਾਰ ਦਿਲ ਕਰਦਾ ਵੀ ਆਹ ਵਾਲੇ ਆ ਲੰਬੇ ਪਰਦੇ ਤਾਰ ਕੇ ਇੱਧਰ ਲਾ ਦਾਂ, ਫਿਰ ਆਹ ਜਿਹੜੀ ਨੀਚੇ ਜਗ੍ਹਾ ਖਾਲੀ ਹੈ, ਖਾਲੀ ਰਹੂਗੀ, ਪ੍ਰੋਪਰ ਹੋ ਜਾਊਗਾ। ਤੇ ਇੱਧਰ ਮੰਜਾ ਜਿਹੜਾ ਉੱਥੇ ਪਿਆ ਸੀ, ਮੰਜਾ ਖਿੱਚ ਕੇ ਆਪਾਂ ਉੱਥੇ ਕੰਧ ਦੇ ਨਾਲ ਲਾਤਾ, ਜਮਾਂ ਹੀ ਸਾਈਡ 'ਤੇ ਕਰਤਾ। ਉਹੀ ਜਗ੍ਹਾ ਥੋੜ੍ਹੀ ਖੁੱਲ੍ਹ ਗਈ ਤੇ ਇੱਧਰ ਆ ਕਾਫੀ ਜ਼ਿਆਦਾ ਜਗ੍ਹਾ ਖੁੱਲ੍ਹ ਗਈ ਆ। ਪਹਿਲਾਂ ਅੱਗੇ ਇੰਨੀ ਜਗ੍ਹਾ ਨਹੀਂ ਸੀਗੀ ਇੱਧਰ, ਹੈ ਨਾ। ਤੇ ਹੁਣ ਕਾਕਾ ਨਹੀਂ ਘਰੇ ਮੈਨੂੰ ਟਾਈਮ 'ਤੇ ਮਿਲਦਾ। ਮੈਂ ਕਹਿੰਦੀ ਕਾਕਾ ਘਰੇ ਹੋ ਗਿਆ, ਸਿਲਾਈ ਦੋਨੋਂ ਕਮਾਂ ਖੋਲ੍ਹ ਕੇ ਦੇ ਮੈਨੂੰ, ਕਿਉਂਕਿ ਇਹ ਬਹੁਤ ਟਾਈਟ ਆ, ਖੁੱਲ੍ਹਦੀ ਨਹੀਂ ਗੀ। ਜਦੋਂ ਖੋਲ੍ਹਦੇ ਆ ਨਾ, ਬਹੁਤ ਜ਼ੋਰ ਲੱਗਦਾ, ਕਿਉਂਕਿ ਫਿਰ ਟਾਂਕਿਆਂ ਨੂੰ ਪ੍ਰੋਬਲਮ ਹੁੰਦੀ ਆ। ਤੇ ਮੈਂ ਕਹਿੰਦੀ ਆ ਉਹ ਖੋਲ੍ਹ ਦੋ, ਖੋਲ੍ਹ ਕੇ ਇਹਦੀ ਨਾੜੀ ਨਾੜੀ ਹੋ ਜਾਂਦੀ ਆ। ਇਹਦਾ ਬੈੱਡ ਬੁੱਡ ਜਿਹਾ ਸੁੱਟ ਦਾਂਗੇ। ਆਹ ਕੱਪੜਿਆਂ ਨੂੰ ਤਹਿ ਮਾਰਨੀ ਆ। ਆਹ ਚਾਦਰ ਹਜੇ ਮੈਂ ਅਲਮਾਰੀ ਚੋਂ ਕੱਢੀ ਸੀ, ਵਿਛਾਉਣੀ ਆ। ਇਸ ਵਾਲੇ ਬੈੱਡ 'ਤੇ ਚਾਦਰ ਵਿਛਾਉਣੀ ਆ, ਹੁਣੇ ਵਿਛਾਉਣੀ ਆ। ਫਿਰ ਕਾਕਾ ਵੀ ਆਉਣੇ ਵਾਲਾ, ਕਾਕੇ ਦਾ ਆਉਣ ਦਾ ਟਾਈਮ ਹੋ ਗਿਆ। ਇੱਧਰ ਚਾਦਰ ਮੈਂ ਚੇਂਜ ਕਰਤੀ ਆ।
ਜੋਤੇ ਨੂੰ ਚੱਕ ਕੇ ਸੋਫੇ ਤੋਂ ਮੈਂ ਪਾਤਾ ਇੱਥੇ ਬੈੱਡ ਤੇ, ਤੇ ਜੋਤੇ ਮੇਰੇ ਨੇ ਬਣਾ ਲਿਆ ਢੂਹਾ, ਬਾਜੀਆਂ ਪਾਉਂਦੇ ਨੇ। ਸੱਟ ਖਾਧੀ ਹੋਈ, ਬਹੁਤ ਜ਼ੋਰ ਨਾਲ ਸੱਟ ਵੱਜੀ, ਇਹਦੀ ਆਵਾਜ਼ ਨਹੀਂ ਨਿਕਲੀ ਕਿੰਨਾ ਚਿਰ। ਆ ਵੱਜੀ ਆ ਇੱਥੇ, ਬਾਜੀ ਪਾ ਰਹੀ ਸੀ, ਉਧਰ ਤੋਂ ਖੜ ਕੇ ਐ ਨੂੰ ਬਾਜੀ ਪਾ ਰਹੀ ਸੀ ਤੇ ਆਹ ਖਿੜਕੀ ਖੁੱਲੀ ਸੀ, ਆ ਜਿਹੜੀ ਨੁੱਕਰ ਹੁੰਦੀ ਹੈ ਖਿੜਕੀ ਦੀ, ਨੁੱਕਰ ਵੱਜੀ ਇੱਥੇ ਢੂਹੇ ਦੇ ਵਿੱਚ ਇਹਦੇ। ਉਹ ਵਾਲੇ ਖਿਡੌਣੇ ਨਾ ਕਾਕੇ ਨੇ ਲਏ ਨੇ ਇਹਦੇ ਵਾਸਤੇ, ਜਦੋਂ ਅਸੀਂ ਪਿੰਡੋਂ ਆਏ ਨਾ ਤੇ ਸਾਡੇ ਆਉਂਦੇ ਨੂੰ ਲੈ ਕੇ ਰੱਖੇ ਹੋਏ ਸੀ ਉਹਨੇ। ਜੋਤੇ ਦਾ ਚਾਰਜਰ ਵਿਚਾਰਾ ਕੱਲਾ ਕੱਲਾ ਕਰਿਆ ਪਿਆ ਤੇ ਮੇਰੀ ਕੁੜੀ ਦਾ ਫੋਨ ਵੀ ਖਰਾਬ ਹੋ ਗਿਆ। ਇੱਕ ਤਾਂ ਇਹ ਪਤਾ ਨਹੀਂ ਕੀ ਹੈ, ਇਹ ਪਾਈਨਐਪਲ ਦੀ ਸ਼ੇਪ ਦਾ ਬਣਾਇਆ ਹੋਇਆ, ਇੱਕ ਕੰਨ ਤਾਂ ਟੰਗਿਆ ਹੋਇਆ, ਇੱਕ ਥੱਲੇ ਲਟਕਦੇ ਆ, ਸਮਝ ਨਹੀਂ ਆਉਂਦੀ ਚੀਜ਼ ਕੀ ਬਣਾਈ ਆ। ਆਹ ਤਾਂ ਅੰਬ ਬਣਾਇਆ ਹੋਇਆ, ਅੰਬ ਦੀ ਸ਼ੇਪ 'ਚ ਬਣਾਇਆ ਹੋਇਆ। ਆਹ ਪਤਾ ਨਹੀਂ ਕਾਹਦੀ ਸ਼ੇਪ 'ਚ ਬਣਾਇਆ, ਇਹ ਉਹ ਲੱਗ ਰਿਹਾ ਸੀਤਾਫਲ ਲੱਗ ਰਿਹਾ, ਕਿਉਂਕਿ ਉੱਤੋਂ ਨਾ ਸੀਤਾਫਲ ਵਾਂਗੂ ਸ਼ੇਪ ਜਿਹੀ ਬਣਾਈ ਹੋਈ ਆ ਇਹਦੀ। ਆਹ ਤਿੰਨ ਭਾਲੂ ਜਿਹੇ ਲਏ ਨੇ ਇਹਦੇ ਵਾਸਤੇ, ਜਦੋਂ ਅਸੀਂ ਆਏ ਆ ਤਾਂ ਸਾਨੂੰ ਫੜਾ ਤੇ, ਕਹਿੰਦਾ ਮੈਂ ਪਿੱਛੋਂ ਖਰੀਦੇ ਸੀ ਇਹਦੇ ਵਾਸਤੇ। ਤੇ ਪਿੰਡ ਸੀ ਨਾ ਜਦੋਂ ਅਸੀਂ, ਜੋਤ ਨੇ ਫੋਨ ਸੁੱਟਤਾ ਆਪਦਾ, ਸੁੱਟ ਕੇ ਤੋੜਤਾ ਫੋਨ, ਤੇ ਫੋਨ ਜਮਾਂ ਹੀ ਖਿਲਰ ਗਿਆ। ਮੈਂ ਭਿੰਦੇ ਨੂੰ ਕਿਹਾ, ਮੈਂ ਕਿਹਾ ਇਹਨੂੰ ਮਾੜਾ ਜਿਹਾ ਜੋੜ ਕੇ ਦੇਖ ਲੈ ਜੇ ਜੁੜਦਾ। ਕਹਿੰਦਾ ਭੂਆ ਟੈਨਸ਼ਨ ਨਾ ਲੈ, ਲਾਗੇ ਮੋਬਾਈਲ ਵਾਲੀ ਦੁਕਾਨ ਹੈਗੀ ਆ, ਮੈਂ ਉੱਥੇ ਸਮਰਾ ਲਿਓ ਨਾ, ਠੀਕ ਆ। ਪਰ ਨਹੀਂ ਠੀਕ ਹੋਇਆ। ਭਿੰਦੇ ਨੇ ਵੀ ਉੱਥੇ ਪੰਦਰਾਂ ਸੋਲਾਂ ਸੌ ਰੁਪਏ ਲਾਤਾ ਤੇ ਸਵੇਰੇ ਕਾਕਾ ਵੀ ਸਾਜਰੇ ਲੈ ਕੇ ਗਿਆ, ਕਾਕੇ ਨੇ ਵੀ ਪੈਸੇ ਲਾਤੇ। ਦੇਖੋ ਮੈਂ ਔਨ ਕਰ ਰਹੀ ਹਾਂ, ਫੋਨ ਹੀ ਰਿਹਾ, ਜਮਾਂ ਹੀ ਖਰਾਬ ਹੋ ਗਿਆ ਤੇ ਖਿਲਰ ਗਿਆ ਸੀ ਜਮਾਂ। ਉੱਥੋਂ ਉਹਨੇ ਦੁਕਾਨ ਵਾਲੇ ਨੇ ਸਹੀ ਕੀਤਾ, ਸਹੀ ਕਰਕੇ ਫਿਰ ਦਿੱਤਾ ਉਹਨੇ। ਤੇ ਰਬੜਾਂ ਰੁਬੜਾਂ ਚੜ੍ਹਾਤੀਆਂ ਸੀਗੀਆਂ। ਉਹ ਕਹਿੰਦਾ ਸੀਗਾ ਦੁਕਾਨ ਵਾਲਾ ਵੀ ਇਹਨੂੰ ਡੇਢ ਦੋ ਘੰਟੇ ਖੋਲਿਓ ਨਾ ਸੀ, ਦੋ ਢਾਈ ਘੰਟੇ ਨਹੀਂ ਖੋਲੀਆਂ, ਰਬੜਾਂ ਪਾ ਕੇ ਰੱਖੀਆਂ। ਪਹਿਲਾਂ ਤਾਂ ਉੱਥੇ ਚਾਰਜਰ ਹੀ ਨਾ ਹੋਵੇ, ਫਿਰ ਸਾਨੂੰ ਲੱਗਿਆ ਵੀ ਉਹਨੇ ਜਦੋਂ ਖਿਲਾਰਤਾ ਸੀ ਨਾ ਜੋਤ ਨੇ, ਵੀ ਉਹਨੇ ਭਾਈ ਨੇ ਇਕੱਠਾ ਕਰਿਆ ਦੁਕਾਨ ਵਾਲੇ ਨੇ, ਮੋਬਾਈਲ ਵਾਲੇ ਨੇ ਜਾਣੀ ਕਿ, ਤਾਂ ਆਹ ਜੈਕ ਸ਼ਾਇਦ ਉਹ ਤੋਂ ਜੈਕ 'ਚ ਗੂੰਦ ਗੰਦ ਪੈ ਗਈ, ਜਿਹੜੀ ਗੂੰਦ ਜਾਂ ਜੋ ਵੀ ਕੁਛ ਹੁੰਦਾ ਜਿਹਦੇ ਨਾਲ ਜੋੜਦੇ ਆ, ਹੈ ਨਾ। ਫਿਰ ਸਵੇਰੇ ਕਾਕੇ ਨੂੰ ਭੇਜਿਆ ਮੈਂ, ਮੈਂ ਕਿਹਾ ਜਾ ਇਹ ਤਾਂ ਜਾ ਕੇ ਜੈਕ ਪਵਾ। ਡੇਢ ਸੌ ਰੁਪਈਆ ਮੈਨੂੰ ਕਾਕੇ ਨੇ ਬੋਲਿਆ ਕਿ ਕੰਨੇ ਦਾ ਪਿਆ, ਪਤਾ ਨਹੀਂ ਜਾਂ ਮਜ਼ਾਕ ਕਰਦਾ ਕਿ ਨਹੀਂ, ਪਰ ਮੇਰੇ ਤੋਂ ਕਾਕੇ ਨੇ ਲਿਆ ਨਹੀਂ। ਮੈਨੂੰ ਆ ਕੇ ਕਹਿੰਦਾ ਵੀ ਡੇਢ ਸੌ ਦਾ ਜੈਕ ਪਿਆ, ਠੀਕ ਆ। ਤੇ ਜੈਕ ਵੀ ਪਵਾ ਲਿਆ ਸੀ ਨੇ, ਤਾਂ ਚਾਰਜਰ ਫਿਰ ਵੀ ਨਹੀਂ ਹੋਇਆ, ਚਾਰਜ ਨਹੀਂ ਲੱਗਿਆ। ਤਿੰਨ ਦਿਨ ਹੋ ਗਏ ਜੋਤ ਦਾ ਫੋਨ ਸੁੱਚ ਬੰਦ ਆ। ਜੋਤ ਵਰਿੰਦਰ ਵਾਲਾ ਫੋਨ ਚਲਾਉਂਦੀ ਆ ਤੇ ਜੋਤ ਦਾ ਸਿਮ ਕੱਢ ਕੇ ਵਰਿੰਦਰ ਦੇ ਫੋਨ ਦੇ ਕਵਰ ਦੇ ਪਿੱਛੇ ਪਾਇਆ। ਤੇ ਵਰਿੰਦਰ ਦਾ ਫੋਨ ਮੈਂ ਖੋਲ੍ਹ ਰਹੀ ਸੀਗੀ, ਉਹਨੇ ਜਿਹੜਾ ਸਾਈਡ ਜੇ ਤੋਂ ਖੋਲ੍ਹਦਾ ਹੁੰਦਾ, ਜਿਹਦੇ 'ਚ ਇੱਕ ਪਿੰਨ ਜਿਹੀ ਨਾਲ ਖੋਲ੍ਹਦਾ ਖੁੱਲ੍ਹਦਾ। ਇਹ ਵਰਿੰਦਰ ਦੇ ਫੋਨ 'ਚ ਬਲੌਗ ਬਣਾ ਰਹੀ ਹੈ, ਇੱਧਰਲੀ ਸਾਈਡ ਤੋਂ ਖੁੱਲ੍ਹਦਾ, ਕੈਮਰੇ ਕਨੀ ਤੋਂ ਸਾਈਡ ਜੀ ਤੋਂ। ਤੇ ਮੈਂ ਸਵੇਰ ਦੇ ਨੇ ਦਸ ਵਾਰ ਪਿੰਨ ਲਾ ਲਈ ਹੈ ਤੇ ਮੈਂ ਤੋਂ ਮੈਂ ਤਾਂ ਖੁੱਲੇ ਨਹੀਂ ਰਿਹਾ, ਫੋਨ ਹੀ ਨਹੀਂ ਖੁੱਲਦਾ। ਮੈਂ ਸੋਚਿਆ ਸੀ ਵੀ ਜੋਤ ਦਾ ਸਿਮ 'ਚ ਪਾ ਦੇਣੀ ਯਾਦਵਿੰਦਰ ਦੇ ਫੋਨ ਦੇ ਵਿੱਚ, ਕਿ ਜਦ ਤੱਕ ਜੋਤ ਦਾ ਫੋਨ ਨਹੀਂ ਆਉਂਦਾ। ਹੁਣ ਉਹ ਨਵਾਂ ਲਿਆ ਕੇ ਦਊਂਗੀ, ਚਾਹੇ ਚਾਹੇ ਚੱਲਦਾ ਲੈ ਕੇ ਦੇਵਾਂ ਇਹਨੂੰ, ਮੈਂ ਦੇਖਦੀ ਹਾਂ ਨਾ। ਅਤੇ ਆਹ ਫੋਨ ਨੇ ਵਿਚਾਰੇ ਨੇ ਇੰਨਾ ਸਾਥ ਦਿੱਤਾ ਨਾ ਮੇਰੇ ਨੇ, ਇੰਨਾ ਸਾਥ ਦਿੱਤਾ ਨਾ, ਇਹਨੂੰ ਛੇ ਸਾਲ ਹੋ ਗਏ ਨੇ। ਉਦੋਂ ਮੇਰੀ ਜੋਤ ਕੁਛ ਮਹੀਨਿਆਂ ਦੀ ਸੀਗੀ, ਜੋਤ ਨੂੰ ਛੇਵਾਂ ਸਾਲ ਲੱਗ ਗਿਆ, ਉਦੋਂ ਮੈਂ ਲਿਆ ਸੀ ਇਹ ਸਾਢੇ ਨੌ ਹਜ਼ਾਰ ਦਾ। ਉਦੋਂ ਕਿ ਨਵੇਂ ਨਵੇਂ ਚੱਲੇ ਸੀਗੇ, ਸਾਢੇ ਨੌ ਹਜ਼ਾਰ ਦਾ ਲਿਆ ਸੀ ਉਸ ਸਮੇਂ, ਠੀਕ ਆ। ਛੇ ਸਾਲ ਹੋ ਗਏ ਅਤੇ ਜਿੰਨੀ ਇਹ ਫੋਨ ਦੀ ਕੁੱਤੇ ਖਾਣੀ ਹੁੰਦੀ ਹੈ ਨਾ, ਕੁੜੀ ਮੇਰੀ ਚੱਕ ਚੱਕ ਕੰਧਾਂ 'ਚ ਮਾਰਦੀ ਹੈ, ਥਾਂ ਥਾਂ 'ਤੇ ਉਹਦੀ ਟੱਚ ਭੰਨੀ ਆ, ਪਰ ਦਿਸ ਨਹੀਂ ਰਹੀ ਕਿਤੇ, ਲੱਗ ਨਹੀਂ ਰਹੀ ਵੀ ਟੱਚ ਟੁੱਟੀ ਹੋਊਗੀ, ਥਾਂ ਥਾਂ ਤੋਂ ਟੁੱਟਿਆ ਹੋਇਆ। ਪਰ ਲੱਗਦਾ ਦੇਖਣ ਨੂੰ ਆ ਸਾਫ਼ ਆ, ਐ ਨਹੀਂ ਵੀ ਜਿਵੇਂ ਚਲਾਉਂਦੇ ਆ ਹੱਥ 'ਚ ਟੱਚ ਵੱਜੂ ਜਾਂ ਕੰਚ ਵੱਜੂ, ਕੁਛ ਵੀ ਹੋ ਜੂ, ਐਵੇਂ ਦੀ ਕੋਈ ਗੱਲ ਨਹੀਂ ਗੀ। ਟੱਚ ਟੁੱਟੀ ਆ, ਬਹੁਤ ਥਾਂ 'ਤੇ ਟੁੱਟੀ ਆ, ਐ ਲੰਬੇ ਲੋਟ ਤਿੜਾਂ ਆਈਆਂ ਨੇ, ਫਿਰ ਛੋਟੇ ਲੋਟ ਆਈਆਂ ਹੋਈਆਂ ਨੇ, ਪਰ ਇਹ ਨਹੀਂ ਵੀ ਟੱਚ ਹੱਥ 'ਚ ਵੜ ਜੂਗੀ ਹੈ ਨਾ, ਕੰਚ ਵੀ ਹੱਥ 'ਚ ਵੱਜਦਾ, ਇਹ ਟੱਚ ਚੁੱਭਦੀ ਨਹੀਂ, ਇਹ ਸੈੱਟ ਰਹਿਣੀ ਜਿਵੇਂ ਇਹਦੀ ਹੈਗੀ ਉਵੇਂ ਰਹਿਣੀ ਆ। ਅਤੇ ਹੁਣ ਦੇਖਦੀ ਹਾਂ ਇੱਕ ਦੋ ਦਿਨ ਤੱਕ ਇਹਨੂੰ ਫੋਨ ਲੈ ਕੇ ਦਿੰਦੀ ਹਾਂ। ਫਿਲਹਾਲ ਤਾਂ ਚੱਲਦਾ ਲੈ ਦੂੰਗੀ, ਫਿਰ ਹੌਲੀ ਹੌਲੀ ਇਹਨੂੰ ਨਵਾਂ ਲੈ ਦੂੰਗੀ। ਅਤੇ ਮੇਰਾ ਪੁੱਤ ਬਹੁਤ ਔਖਾ ਹੈ ਸਵੇਰ ਦਾ ਯਾਦਵਿੰਦਰ ਦਾ ਫੋਨ ਚਲਾਉਂਦਾ। ਅਤੇ ਅੱਜ ਅੱਜ ਕੱਲ੍ਹ ਪਰਸੋਂ ਦੋ ਤਿੰਨ ਦਿਨ ਹੋ ਗਏ ਮੈਂ ਯਾਦ ਯਾਦਵਿੰਦਰ ਦੇ ਫੋਨ 'ਚ ਪਾਠ ਨਹੀਂ ਲਾਇਆ। ਨਹੀਂ ਮੇਰੀ ਆਦਤ ਆ, ਯਾਦਵਿੰਦਰ ਦੀ ਵੀ ਆਦਤ ਹੁੰਦੀ ਸੀ, ਉਹ ਨਾ ਉਹਦੇ ਫੋਨ 'ਚ ਜ਼ਿਆਦਾਤਰ ਪਾਠ ਲਾ ਕੇ ਰੱਖਦਾ ਸੀ, ਹੋਰ ਕੁਛ ਨਹੀਂ ਸੀ ਦੇਖਦਾ ਹੁੰਦਾ। YouTube ਵੀ ਖੋਲ੍ਹਣੀ ਉਹਨੇ ਪਾਠ, ਫੇਸਬੁੱਕ 'ਤੇ ਵੀ ਬਸ ਗੁਰੂਆਂ ਦੀਆਂ ਬਾਬਿਆਂ ਦੀਆਂ ਚੀਜ਼ਾਂ ਦੇਖਦਾ ਹੁੰਦਾ ਸੀ। ਅਤੇ ਮੈਂ ਡੇਲੀ ਮੇਰੀ ਆਦਤ ਆ ਯਾਦਵਿੰਦਰ ਦੇ ਫੋਨ ਦੇ ਵਿੱਚ ਮੈਂ ਸੁਖਮਨੀ ਸਾਹਿਬ ਦਾ ਅਤੇ ਮੂਲ ਮੰਤਰ ਦਾ ਡੇਲੀ ਪਾਠ ਲਾਉਣਾ ਹੀ ਲਾਉਣਾ ਮੈਂ, ਜੋ ਮਰਜ਼ੀ ਹੋ ਜਾਏ। ਅਤੇ ਬੁੱਧਵਾਰ ਨੂੰ ਮੈਂ ਚੁਪਹਿਰਾ ਸਾਹਿਬ ਲਾਉਂਦੀ ਹਾਂ। ਅੱਜ ਬੁੱਧਵਾਰ ਸੀਗਾ, ਅੱਜ ਚੁਪਹਿਰਾ ਸਾਹਿਬ ਲਾਉਣਾ ਸੀ ਅਤੇ ਇਹ ਕੁੜੀ ਨੇ ਨਾ ਚੁਪਹਿਰਾ ਸਾਹਿਬ ਨਹੀਂ ਮੈਨੂੰ ਲਾਉਣ ਦਿੱਤਾ, ਮੈਨੂੰ ਫੋਨ ਹੀ ਨਹੀਂ ਦਿੱਤਾ, ਨੈੱਟ ਹੀ ਨਹੀਂ ਦਿੱਤਾ। ਇਹਦਾ ਸਿੰਮ ਕੱਢ ਕੇ ਯਾਦਵਿੰਦਰ ਦੇ ਫੋਨ 'ਤੇ ਕਵਰ ਦੇ ਪਿੱਛੇ ਪਾਇਆ ਹੋਇਆ ਅਤੇ ਉਹ ਕਰਦੀ ਨਹੀਂ ਗੀ, ਫੋਨ ਦਿੰਦੀ ਨਹੀਂ ਕਿ ਨੈੱਟ ਮੁਕਾ ਦਿੰਦੀ ਹੈ। ਯਾਦਵਿੰਦਰ ਦੇ ਫੋਨ 'ਤੇ ਕੋਈ ਕੰਮ ਵੀ ਕੋਈ ਵੀ ਕੰਮ ਨਹੀਂ ਮੇਰੇ ਤੋਂ ਹੁੰਦਾ, ਕੋਈ ਵੀ ਕੰਮ ਮੈਂ ਕਰਾਂ। ਮੈਨੂੰ ਤਿੰਨ ਦਿਨ ਹੋ ਗਏ ਯਾਦਵਿੰਦਰ ਦਾ ਫੋਨ ਲਈ ਬੈਠੀ ਆ। ਅੱਜ ਪਾਰਲਰ ਗਏ ਆ, ਉੱਥੇ ਜਾ ਕੇ ਕਹਿੰਦੀ ਇਹ ਫੋਨ ਮੇਰਾ ਹੋਇਆ। ਮੈਂ ਕਿਹਾ ਚੱਲ ਠੀਕ ਆ। ਸੋਨੀਆ ਕਹਿੰਦੀ, ਪਾਰਲਰ ਵਾਲੀ ਦੀਦੀ ਕਹਿੰਦੀ ਇਹਦੇ ਫੋਨ ਨੂੰ ਕੀ ਹੋ ਗਿਆ, ਇਹਦਾ ਕਿੱਥੇ ਆ? ਮੈਂ ਕਿਹਾ ਭੈਣੇ ਇਹਨੇ ਆਪਦਾ ਭੰਨ ਲਿਆ, ਤਿੰਨ ਦਿਨ ਹੋ ਗਏ, ਹੁਣ ਪਤਾ ਨਹੀਂ ਯਾਦ ਯਾਦਵਿੰਦਰ ਕਹਿੰਦਾ ਜੋਤ ਦੇ ਫੋਨ 'ਤੇ ਕਿਸੇ ਨੇ ਫੋਨ ਕੀਤਾ ਨਹੀਂ ਕੀਤਾ, ਕਿਸੇ ਦਾ ਫੋਨ ਆਇਆ ਗਿਆ ਸਾਨੂੰ ਕੋਈ ਪਤਾ ਨਹੀਂ। ਇਹਦੇ ਫੋਨ 'ਤੇ ਵੀ ਰਿਸ਼ਤੇਦਾਰਾਂ ਦੇ ਵੀ ਪਰਿਵਾਰ ਦੇ ਫੋਨ ਆਉਂਦੇ ਨੇ, ਪਰ ਹੁਣ ਸਮਝ ਹੀ ਨਹੀਂ ਆਉਂਦੀ ਕਿ ਸਾਨੂੰ ਵੀ ਕਿਸੇ ਦਾ ਕੀ ਫੋਨ ਆਇਆ ਜਾਂ ਨਹੀਂ ਆਇਆ। ਹੁਣ ਜਦੋਂ ਇਹਦਾ ਫੋਨ ਹੀ ਨਹੀਂ ਚੱਲਦਾ ਕੀ ਕਹਦੀ ਹੈ ਨਾ ਕਿਸੇ ਨੂੰ। ਹੁਣ ਇਹਦਾ ਫੋਨ ਬੰਦ ਪਿਆ, ਤਿੰਨ ਚਾਰ ਦਿਨ ਹੋ ਗਏ ਨੇ। ਹੁਣ ਦੇਖੂੰਗੀ ਸਵੇਰੇ ਕੋਈ ਲੈ ਕੇ ਦਊਂਗੀ ਇਹਨੂੰ ਫੋਨ। ਸਵੇਰੇ ਵੈਸੇ ਮੈਂ ਕਿਤੇ ਜਾਣਾ ਹੈ, ਸਵੇਰੇ ਸਾਜਰੇ ਜਾਊਂਗੀ ਮੈਂ, ਕੱਲ੍ਹ ਨੂੰ ਸ਼ਾਮ ਹੋ ਜਾਣੀ ਮੈਨੂੰ ਮੁੜਦੀ ਨੂੰ, ਸ਼ਾਮ ਤੱਕ ਆਵਾਂਗੇ, ਮੈਂ ਤੇ ਜੋਤ ਚੱਲੇ ਹਾਂ। ਅਤੇ ਉਸ ਤੋਂ ਬਾਅਦ ਉਹ ਫਿਰ ਦੇਖਦੇ ਹਾਂ, ਕੱਲ੍ਹ ਨੂੰ ਸ਼ਾਮ ਨੂੰ ਆ ਕੇ ਟਾਈਮ ਰਹਿ ਗਿਆ ਤਾਂ ਠੀਕ ਹੈ, ਨਹੀਂ ਪਰਸੋਂ ਫਿਰ ਕੋਈ ਸੈਕਿੰਡ ਥਰਡ ਲੈ ਦੂੰਗੀ, ਜਾਂ ਫਿਰ ਨਵਾਂ ਲਿਆ ਗਿਆ ਠੀਕ ਹੈ, ਨਹੀਂ ਚੱਲਦਾ ਹੀ ਲੈ ਦੂੰਗੀ, ਫਿਰ ਹੌਲੀ ਹੌਲੀ ਇਹਨੂੰ ਨਵਾਂ ਲੈ ਦੂੰਗੀ ਫੋਨ ਮੈਂ। ਮੇਰੇ ਪੁੱਤ ਦਾ ਫੋਨ ਚਾਰ ਤਿੰਨ ਚਾਰ ਦਿਨ ਦਾ ਬੰਦ ਆ, ਅੱਜ ਤਿੰਨ ਦਿਨਾਂ ਮਤਲਬ ਚੌਥਾ ਦਿਨ ਹੋ ਹੀ ਜਾਣਾ, ਰਾਤ ਤਾਂ ਹੋ ਗਈ, ਹਨੇਰਾ ਤਾਂ ਹੋ ਗਿਆ, ਚੌਥਾ ਦਿਨ ਚੜ੍ਹੇ ਜਾਣਾ, ਦਿਨ ਗਿਆ ਤਾਂ ਰਾਤ ਪੈ ਗਈ, ਦਿਨ ਗਿਆ।
ਹੁਣ ਨਵਾਂ ਫੋਨ ਲੈ ਕੇ ਦਊਂਗੀ ਮੇਰੇ ਪੁੱਤ ਨੂੰ। ਮੇਰਾ ਪੁੱਤ ਪਿਆ ਸੱਚੀ ਬਾਹਲਾ ਹੀ ਭੋਲਾ ਲੱਗਦਾ, ਬਾਹਲਾ ਹੀ ਭੋਲਾ ਲੱਗਦਾ, ਪੋਲਾ ਪੋਲਾ ਜਿਹਾ ਲੱਗ ਰਿਹਾ ਪਿਆ, ਉਹ ਪਿਆ ਨਾ ਜਮਾਂ ਹੀ ਪੋਲਾ ਪੋਲਾ ਜਿਹਾ ਲੱਗਦਾ ਪਿਆ, ਬਹੁਤ ਸ਼ਰੀਫ ਲੱਗਦਾ, ਗੁੱਗੂ ਬੁੱਗੂ ਜਿਹਾ ਜਦੋਂ ਜਾਗਦਾ ਹੁੰਦਾ ਕੰਜਰ, ਐਡਾ ਕੰਜਰ ਹੁੰਦਾ ਨਾ ਇਹ। ਆਹ ਦੇਖੋ ਬੁੱਧ ਦੀ ਫੋਟੋ ਨਾ, ਇਹ ਮੈਂ ਔਨਲਾਈਨ ਮੰਗਵਾਈ ਸੀ, ਮੈਨੂੰ ਸੋਹਣੇ ਲੱਗੇ ਤੇ ਉਧਰਲੇ ਮਕਾਨ 'ਚ ਲਾਏ ਸੀ। ਇਹ ਤਿੰਨ ਫੋਟੋਆਂ ਨੇ, ਇੱਕ ਫੋਟੋ ਜਿੱਦਾਂ ਉੱਪਰ ਲਾਤੀ ਆ, ਇੱਕ ਨੀਚੇ ਲਾਤੀ, ਫਿਰ ਇੱਕ ਉਸ ਤੋਂ ਨੀਚੇ ਲਾਤੀ, ਠੀਕ ਆ। ਆਹ ਦੇਖੋ ਕੰਬਲ ਵਿਛਾ ਕੇ ਨੀਚੇ ਪਤਾ ਨਹੀਂ ਆ ਕਲੇ ਦੇ ਨਾਲ ਫੁੱਲ ਫੁੱਲ ਜੇ ਕੀ ਬਣਾਏ ਹੋਏ ਨੇ, ਲੱਡੂ ਲੱਡੂ ਆਪੇ ਕਲੇ ਨਾਲ ਬਣਾ ਕੇ ਰੱਖੇ ਨੇ। ਮੇਰਾ ਮੰਦਰ ਆ, ਚੱਕਣ ਨਹੀਂ ਦਿੰਦੀ ਸਾਨੂੰ, ਕਹਿੰਦੇ ਚੱਕਿਓ ਨਾ, ਮੇਰਾ ਮੰਦਰ ਆ। ਪਹਿਲਾਂ ਉੱਥੇ ਦਰਾਜ਼ ਤੇ ਰੱਖਿਆ ਹੋਇਆ ਸੀਗਾ, ਮੈਂ ਕਿਹਾ ਵੀ ਆਪਾਂ ਪੈਂਦੇ ਆ ਉੱਧਰੋਂ, ਕਿਉਂਕਿ ਸਾਡਾ ਪੈਣ ਤੋਂ ਕੋਈ ਟਿਕਾਣਾ ਨਹੀਂਗਾ। ਜਦੋਂ ਮੈਂ ਤੇ ਜੋਤ ਪੈਂਦੇ ਆ, ਹੁਣ ਖਾਸ ਕਰ ਅਸੀਂ ਐਸ ਲੋਟ ਨੂੰ, ਛੋਟੇ ਲੋਟ ਨੂੰ ਪੈਂਦੀ ਆ ਮਾਵਾਂ ਧੀਆਂ, ਜਾਂ ਕਦੇ ਫਿਰ ਅਸੀਂ ਐਨੂੰ ਸਿਰ ਕਰ ਲੈਂਦੇ, ਉਧਰੋਂ ਪੈਰ ਹੋ ਜਾਂਦੇ ਨੇ। ਕਦੇ ਹੀ ਸੋਚੋ, ਕਦੇ ਅਸੀਂ ਸਿੱਧੇ ਪਾਸੇ ਸਿਰਹਾਣੇ ਕਨੀ ਸਿਰ ਕਰਕੇ ਪਏ ਆ, ਚਾਰੇ ਮਾਂ ਪੁੱਤ ਅਸੀਂ ਪੁੱਠੇ ਪੈਂਦੇ ਆ। ਕਦੇ ਇੱਧਰ ਸਿਰ ਹੁੰਦਾ ਸਾਡਾ, ਕਦੇ ਉੱਧਰ ਹੁੰਦਾ, ਕਦੇ ਸਾਡਾ ਸਿਰ ਇੱਧਰ ਹੁੰਦਾ, ਪੈਰ ਉੱਧਰ ਹੁੰਦੇ, ਉੱਧਰ ਤਾਂ ਸਿਰ ਅਸੀਂ ਕਰਮਾਂ ਨਾਲੇ ਕਦੇ ਕਰਦੇ ਆ। ਸ਼ੁਰੂ ਤੋਂ ਆਦਤ ਆ, ਮੇਰੇ ਮੁੰਡੇ ਵੀ ਆਈ ਪੁੱਠੇ ਪੈਣਗੇ, ਉਹ ਵੀ ਟੇਢੇ ਵਿੰਗੇ ਹੋ ਕੇ ਪੈਂਦੇ ਆ। ਸਾਡੀ ਚਾਰੇ ਮਾਂ ਪੁੱਤਾਂ ਦੀ ਇਹੀ ਆਦਤ ਆ। ਤੇ ਫਿਰ ਉੱਥੋਂ ਮਸੀਂ ਮੰਦਰ ਚੁਕਾਇਆ, ਬੈਡਾਂ ਦੇ ਦਰਾਜ਼ ਤੇ ਰੱਖਿਆ ਸੀਗਾ। ਇਹਨੂੰ ਮੈਂ ਕਿਹਾ ਭੈਣੇ ਇੱਥੇ ਮੰਦਰ ਬਣਾ ਲਾ। ਹੁਣ ਆਹ ਮੇਰੀ ਕੁੜੀ ਨੇ ਆਪਦਾ ਮੰਦਰ ਅਲੱਗ ਤੋਂ ਬਣਾਇਆ ਹੋਇਆ, ਇੱਕ ਬੁੱਧ ਦੀ ਫੋਟੋ ਆ ਲਈ ਹੈ ਤੇ ਦੋ ਮੈਂ ਅੰਦਰ ਉੱਥੇ ਰੱਖੇ ਹੋਏ ਨੇ ਬਾਬੇ ਕੋਲੇ। ਮੈਂ ਕਿਹਾ ਵੀ ਜੂਠੇ ਮਿੱਠੇ ਹੱਥ ਲੱਗਣਗੇ ਹੈ ਨਾ, ਵੀ ਚਲੋ ਦੇਵੀ ਦੇਵਤੇ ਜੋ ਵੀ ਹੈ, ਮੈਨੂੰ ਸੋਹਣੀਆਂ ਲੱਗੀਆਂ। ਮੈਂ ਨਾ ਔਨਲਾਈਨ ਮੀਸ਼ੋ ਤੋਂ ਸ਼ੋਪਿੰਗ ਬਹੁਤ ਜ਼ਿਆਦਾ ਕਰਦੀ ਹਾਂ ਸ਼ੁਰੂ ਤੋਂ ਹੀ, ਅੱਜ ਤੋਂ ਨਹੀਂ, ਕਾਫੀ ਸਾਲਾਂ ਤੋਂ, ਪਿਛਲੇ ਅੱਠ ਸੱਤ ਸਾਲਾਂ ਤੋਂ, ਜਦ ਤੋਂ ਮੈਨੂੰ ਸ਼ੋਪਿੰਗ ਕਰਨੀ ਆਈ ਆ ਔਨਲਾਈਨ ਵੀ ਕਿਵੇਂ ਕਰੀਦੀ ਆ। ਤੇ ਮੈਂ ਔਨਲਾਈਨ ਮੰਗਵਾਈਆਂ ਸੀਗੀਆਂ, ਦੋ ਸੌ ਸੱਤਰ ਪਤਾ ਨਹੀਂ ਸਤੱਤਰ ਰੁਪਈਏ ਦੀਆਂ ਆਈਆਂ ਸੀ, ਤਿੰਨ ਸੌ ਦੇ ਵਿੱਚ ਵਿੱਚ, ਮਤਲਬ ਦੋ ਸੌ ਅੱਸੀ ਰੁਪਈਏ ਦੇ ਵਿੱਚ ਵਿੱਚ ਲਾ ਲਓ। ਸੱਤਰ ਦੀਆਂ ਸੀ ਕਿ ਸਤੱਤਰ ਦੀਆਂ ਸੀ, ਇੱਥੇ ਕੁ ਸੀ ਕੁਛ ਹੈ ਨਾ। ਤੇ ਕਾਫੀ ਹੋ ਗਏ ਇਹਨਾਂ ਨੂੰ ਤਿੰਨ ਤਿੰਨ ਚਾਰ ਸਾਲ ਹੋ ਗਏ। ਬਹੁਤ ਸੋਹਣੀਆਂ ਲੱਗਦੀਆਂ ਨੇ, ਦੀਵਾਰ 'ਤੇ ਲੱਗੀਆਂ ਹੋਈਆਂ। ਤੇ ਮੇਰੀ ਕੁੜੀ ਇੱਥੇ ਆਪਦਾ ਬਾਬਾ ਜੀ ਰੱਖ ਕੇ ਮੰਦਰ ਬਣਾਈ ਫਿਰਦੀ ਆ, ਦਿੰਦੀ ਨਹੀਂ ਫੋਟੋਆਂ, ਕਹਿੰਦੀ ਮੇਰੀਆਂ ਨੇ, ਮੈਨੂੰ ਦੋ। ਉਹ ਪਿਆ ਜਿਹੜਾ ਕੋਈ ਆਉਂਦਾ ਸਾਡੇ ਰਿਸ਼ਤੇਦਾਰ, ਪਹਿਲਾਂ ਇੱਧਰ ਧਿਆਨ ਜਾਂਦਾ ਵੀ ਇੱਕ ਮੰਦਰ ਇੱਥੇ ਆ ਤੇ ਇੱਕ ਮੰਦਰ ਉੱਥੇ। ਹੁਣ ਕੀ ਦੱਸਾਂ ਵੀ ਉੱਥੇ ਮਾਂ ਪੂਜਦੀ ਆ, ਇੱਥੇ ਧੀ ਪੂਜਦੀ ਆ। ਮੇਰਾ ਤਾਂ ਮੰਦਰ ਉੱਧਰ ਆ, ਮੈਂ ਤਾਂ ਉੱਧਰ ਜੋਤ ਬੱਤੀ ਕਰਦੀ ਆ। ਇਹ ਭੈਣ ਜੀ ਪੈਂਤੀ ਵਾਰ ਦਿਹਾੜੀ 'ਚ ਮੱਥਾ ਟੇਕਦੀ ਆ, ਮੂੰਹ ਧੋਤਾ ਨਹੀਂ ਧੋਤਾ, ਸ਼ੀਸ਼ੀ ਹੱਥ 'ਚ ਫੜੀ ਹੁੰਦੀ ਆ, ਸ਼ੀਸ਼ੀ ਪੀਂਦੀ ਆ, ਜੂਠੇ ਹੱਥ ਆ ਕੇ ਤੇ ਮੰਦਰ ਮੱਥਾ ਟੇਕੂਗੀ। ਮੈਨੂੰ ਕਹੂਗੀ ਤੂੰ ਵੀ ਮੱਥਾ ਟੇਕ, ਪੈਸੇ ਰੱਖ ਮੱਥਾ ਟੇਕ। ਫਿਰ ਮੇਰੇ ਤੋਂ ਮੱਥਾ ਟੇਕਵਾਊਗੀ। ਜੇ ਮੈਂ ਮੱਥਾ ਮੁੱਥਾ ਟੇਕ ਦੂੰਗੀ, ਫਿਰ ਬਾਬੇ ਮੂਹਰੋਂ ਪੈਸੇ ਚੱਕਦੀ, ਚੱਕ ਕੇ ਕਹੂਗੀ ਬਾਬਾ ਜੀ ਤੂੰ ਮੇਰਾ ਦੋਸਤ ਆ ਨਾ, ਮੈਂ ਤੇਰਾ ਦੋਸਤ ਆ, ਮੈਂ ਬੱਚਾ ਨਾ, ਬੱਚੇ ਨੂੰ ਮਾਫ ਹੁੰਦਾ ਸਾਰਾ ਕੁਝ। ਚੱਕ ਕੇ ਪੈਸੇ ਦੁਕਾਨ 'ਤੇ ਚਲੀ ਜਾਂਦੀ ਆ। ਆਹ ਕੁਛ ਕਰਦੀ ਆ ਇਹ। ਜਿਹੜੇ ਮੇਰੇ ਤੋਂ ਮੰਗ ਕੇ ਖਾਣੇ ਨੇ ਉਹ ਅਲੱਗ ਨੇ, ਜਿਹੜੇ ਬਾਬਾ ਜੀ ਤੋਂ ਲੈ ਕੇ ਖਾ ਲੈਂਦੀ ਉਹ ਅਲੱਗ ਨੇ। ਮੈਨੂੰ ਕਹੂਗੀ ਪੈਸੇ ਰੱਖ ਕੇ ਮੱਥਾ ਟੇਕ, ਦਿਹਾੜੀ 'ਚ ਵੀਹ ਵਾਰ ਤਾਂ ਮੇਰੇ ਤੋਂ ਮੱਥਾ ਟੇਕਵਾ ਲੈਂਦੀ ਹੈ, ਦਸ ਪੰਜ ਰਖਾ ਕੇ। ਟੁੱਟੇ ਪੈਸਾ ਨਹੀਂ ਛੱਡਦੀ ਮੇਰੇ ਕੋਲ ਕੋਈ ਵੀ।